आज इंडिया वालों के लिए एक पैगाम देना चाहता हूं, सीरियस। फिजाओं से आओगे तो हवा में उड़ा दिए जाओगे, समंदर के पानियों से आओगे तो डबो दिए जाओगे, जमीनी रास्तों से आओगे तो दफना दिए जाओगे।
Thakur ਸਾਹਿਬ ਬਾਰੇ ਬੋਲੇ, ਉਹਨਾਂ ਨੇ ਬੋਲਿਆ, ਮੈਂ ਉਹਦੀ ਨਿੰਦਾ ਕਰਦਾ, ਉਹ ਬਿਲਕੁਲ ਨਹੀਂ ਬੋਲਣਾ ਚਾਹੀਦਾ ਸੀ। ਔਰ ਡੈਫੀਨੇਟਲੀ ਅਸੀਂ ਜਿਹੜਾ ਐ ਬੋਲਣ ਵਾਲਾ, ਉਹਨੂੰ ਕਦੇ ਉਹਦੇ ਨਾਲ ਕੰਮ ਨਹੀਂ ਕਰਾਂਗੇ, ਜ਼ਿੰਦਗੀ 'ਚ ਕੰਮ ਨਹੀਂ ਕਰਾਂਗੇ।
ਅੱਜ ਵੀ ਕਈ ਪਾਈਪਲਾਈਨ ਦੇ ਵਿੱਚ ਪ੍ਰੋਜੈਕਟ ਚੱਲ ਰਹੇ ਨੇ ਪੰਜਾਬੀ ਕਲਾਕਾਰਾਂ ਦੇ।
ਪਰ ਉਹ ਨਹੀਂ ਆਉਣਗੇ ਜੀ। ਉਹ ਤੁਸੀਂ ਦੇਖੋਗੇ, ਉਹ ਨਹੀਂ ਆਉਣਗੇ, ਬਿਲਕੁਲ ਪੰਜਾਬ ਦੇ ਵਿੱਚ ਨਹੀਂ ਲੱਗਣ ਦਿੱਤੇ ਜਾਣਗੇ, ਕਿਉਂਕਿ ਦੇਖੋ, ਜਿਹੜਾ ਦੇਸ਼ ਵਿਰੋਧੀ ਹੈ ਜੀ, ਉਹ ਸਾਡਾ ਆਪਦਾ ਵਿਰੋਧੀ ਹੈ। ਜਿਹੜਾ ਦੇਸ਼ ਦੇ ਵਿਰੋਧ ਦੇ ਵਿੱਚ ਗੱਲ ਕਰਦਾ ਹੈ, ਤਾਂ ਮੈਂ ਨਹੀਂ ਸਮਝਦਾ ਆਪਣੇ ਦੇਸ਼ ਦੇ ਵਿੱਚ ਉਹਦੀ ਫਿਲਮ ਜਾਂ ਉਹਨੂੰ ਅਦਾਕਾਰੀ ਕਰਨ ਦੇਣੀ ਚਾਹੀਦੀ
ਯਾਨੀ ਇਹ ਮੰਨ ਸਕਦੇ ਹਾਂ ਕਿ Binnu Dhillon ਆਉਣ ਵਾਲੇ ਸਮਾਂ ਦੇ ਵਿੱਚ ਇਸ ਤਰ੍ਹਾਂ ਦੇ ਕਲਾਕਾਰਾਂ ਦੇ ਨਾਲ ਕੋਈ ਫਿਲਮ ਨਹੀਂ ਕਰੇਗਾ?
ਮੇਰੀ ਗਰੰਟੀ ਹੈ, ਮੈਂ ਤਾਂ ਨਹੀਂ ਕਰੂੰਗਾ ਜੀ, ਹੈ ਨਾ, ਜਿਹੜਾ ਸਾਡੇ ਦੇਸ਼ ਨੂੰ
ਪ੍ਰੋਡਕਸ਼ਨ ਹਾਊਸ ਨੂੰ ਵੀ ਕਹੋਗੇ ਜਿਹੜੇ ਪੰਜਾਬੀ
ਨਹੀਂ, ਡੈਫੀਨੇਟਲੀ ਮੇਰੇ ਖਿਆਲ ਜਿਹੜੇ ਸਿਆਣੇ ਹੋਣਗੇ ਨਹੀਂ ਕਰਨਗੇ। ਜਿਹੜੇ ਆਪਣੇ, ਜਿਵੇਂ ਆਪਣੇ ਘਰ ਨੂੰ, ਜਿਹੜੇ ਘਰ 'ਚ ਰਹਿੰਦੇ, ਜਿਹੜਾ ਉਹ ਘਰ ਦੇ ਹਿੱਤ ਦੇ ਵਿੱਚ ਨਹੀਂ ਬੋਲਦਾ, ਤਾਂ ਮੇਰੇ ਹਿਸਾਬ ਨਾਲ ਨਹੀਂ ਕਰਨੀ ਚਾਹੀਦੀ।